ਨਮਸਕਾਰ ਦੋਸਤੋ, Ik Kahanikaar YouTube channel ਤੇ ਤੁਹਾਡਾ ਨਿੱਘਾ ਸਵਾਗਤ ਹੈ। ਜੇ ਤੁਹਾਨੂੰ ਸਾਡੀਆਂ kahaniya ਵਧੀਆ ਲੱਗਦੀਆਂ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਸਾਡੀ YouTube family ਦਾ ਹਿੱਸਾ ਜ਼ਰੂਰ ਬਣੋ।
ਬਾਬਾ ਪ੍ਰੀਤਮ ਸਿੰਘ ਨੇ ਕਾਰ ਵਿੱਚੋਂ ਹੌਲੀ ਜਿਹੀ ਬਾਹਰ ਕਦਮ ਰੱਖਿਆ। 70 ਸਾਲ ਦੀ ਉਮਰ, ਝੁਰੜੀਆਂ ਭਰਿਆ ਚਿਹਰਾ ਤੇ ਹੱਥ ਵਿੱਚ ਇੱਕ ਪੁਰਾਣੀ ਲੱਕੜੀ ਦੀ ਛੜੀ। ਉਹਨਾਂ ਦੀ ਅੱਖਾਂ ਦੇ ਸਾਹਮਣੇ ਉਹ ਥਾਂ ਸੀ ਜਿੱਥੇ ਉਹ ਪੂਰੇ 50 ਸਾਲ ਪਹਿਲਾਂ ਜਵਾਨੀ ਵਿੱਚ ਰੋ ਕੇ ਗਏ ਸਨ। ਇਹ ਉਹਨਾਂ ਦਾ ਜੱਦੀ ਪਿੰਡ ਸੀ, ਜਿੱਥੇ ਉਹਨਾਂ ਦਾ ਸਭ ਕੁਝ ਸੀ ਤੇ ਫਿਰ ਕੁਝ ਵੀ ਨਹੀਂ ਰਿਹਾ। ਆਖਿਰ ਐਦਾਂ ਦਾ ਕੀ ਹੋਇਆ ਕਿ ਉਹਨਾਂ ਨੂੰ ਆਪਣਾ ਪਿੰਡ ਛੱਡਣਾ ਪਿਆ? ਜਾਣਦੇ ਹਾਂ ਇਸ ਕਹਾਣੀ ਵਿੱਚ। ਸਾਹਮਣੇ ਉਹਨਾਂ ਦੀ ਪੁਰਾਣੀ ਹਵੇਲੀ ਦਾ ਵੱਡਾ ਦਰਵਾਜ਼ਾ ਸੀ, ਜਿਸ ਤੇ ਹੁਣ ਜੰਗਾਲ ਦੀ ਮੋਟੀ ਪਰਤ ਜੰਮੀ ਹੋਈ ਸੀ। ਚਾਰੇ ਪਾਸੇ ਚੁੱਪ ਸੀ, ਸਿਰਫ ਸਿੱਲੀ ਹਵਾ ਵਿੱਚ ਪੱਤਿਆਂ ਦੀ ਸਰਸਰਾਹਟ ਸੁਣਾਈ ਦੇ ਰਹੀ ਸੀ। ਪ੍ਰੀਤਮ ਸਿੰਘ ਦੇ ਕੰਬਦੇ ਹੱਥਾਂ ਨੇ ਜਦੋਂ ਦਰਵਾਜ਼ੇ ਨੂੰ ਛੂਹਿਆ ਤਾਂ ਉਹਨਾਂ ਨੂੰ ਲੱਗਾ ਜਿਵੇਂ ਉਹ ਕਿਸੇ ਠੰਡੇ ਪੱਥਰ ਨੂੰ ਨਹੀਂ, ਬਲਕਿ ਆਪਣੇ ਬੀਤੇ ਹੋਏ ਸਮੇਂ ਨੂੰ ਛੂਹ ਰਹੇ ਹੋਣ। "ਨਰਮਿੰਦਰ," ਉਹਨਾਂ ਦੇ ਮੂੰਹੋਂ ਇੱਕ ਹੋਕਾ ਨਿਕਲਿਆ, ਜੋ ਹਵਾ ਵਿੱਚ ਗੁੰਮ ਹੋ ਗਿਆ। ਨਰਮਿੰਦਰ ਉਹਨਾਂ ਦੀ ਪਤਨੀ ਦਾ ਨਾਂ ਸੀ, ਜੋ ਵਿਆਹ ਦੇ 2 ਸਾਲ ਬਾਅਦ ਹੀ ਬਿਮਾਰੀ ਕਾਰਨ ਚੱਲ ਵਸੀ ਸੀ। ਇਹ ਉਹ ਸਮਾਂ ਸੀ ਜਦੋਂ ਪ੍ਰੀਤਮ ਸਿੰਘ ਨੂੰ ਮਜਬੂਰੀ ਵਿੱਚ ਪਿੰਡ ਛੱਡਣਾ ਪਿਆ ਸੀ, ਕਿਉਂਕਿ ਨਰਮਿੰਦਰ ਦੀਆਂ ਯਾਦਾਂ ਦਾ ਭਾਰ ਉਹਨਾਂ ਤੋਂ ਸਹਾਰਿਆ ਨਹੀਂ ਸੀ ਜਾ ਰਿਹਾ। ਉਹ ਅੰਦਰ ਗਏ। ਵਿਹੜੇ ਵਿੱਚ ਉਹੀ ਪੁਰਾਣਾ ਨਿੰਮ ਦਾ ਦਰਖਤ ਖੜ੍ਹਾ ਸੀ, ਜਿਸ ਦੀ ਛਾਂ ਹੇਠ ਉਹ ਦੋਵੇਂ ਗਰਮੀ ਦੀਆਂ ਦੁਪਹਿਰਾਂ ਵਿੱਚ ਚਾਰਪਾਈ ਡਾਹ ਕੇ ਬਹਿੰਦੇ ਸਨ। ਹੁਣ ਉਸ ਥਾਂ ਤੇ ਸੁੱਕੇ ਪੱਤੇ ਤੇ ਮਿੱਟੀ ਦੇ ਢੇਰ ਸਨ। ਪ੍ਰੀਤਮ ਸਿੰਘ ਉੱਥੇ ਹੀ ਗੋਡਿਆਂ ਭਾਰ ਬੈਠ ਗਏ। ਉਹਨਾਂ ਦੀ ਨਜ਼ਰ ਹਵੇਲੀ ਦੀ ਰਸੋਈ ਵੱਲ ਗਈ। ਉਹ ਛੇਤੀ ਨਾਲ ਅੰਦਰ ਗਏ, ਜਿੱਥੇ ਧੁੰਦਲੀ ਰੋਸ਼ਨੀ ਆ ਰਹੀ ਸੀ। ਕੋਨੇ ਵਿੱਚ ਇੱਕ ਪੁਰਾਣੀ ਲੱਕੜ ਦੀ ਪੇਟੀ ਪਈ ਸੀ। ਉਹਨਾਂ ਨੇ ਹੌਲੀ-ਹੌਲੀ ਉਸ ਦਾ ਜੰਗਾਲਿਆ ਹੋਇਆ ਤਾਲਾ ਖੋਲ੍ਹਿਆ। ਅੰਦਰ ਸਮੇਂ ਦੀ ਧੂੜ ਦੇ ਹੇਠਾਂ ਇੱਕ ਪੁਰਾਣਾ ਲਾਲ ਰੰਗ ਦਾ ਦੁਪੱਟਾ ਪਿਆ ਸੀ, ਜਿਹੜਾ ਨਰਮਿੰਦਰ ਦਾ ਸੀ। ਉਸ ਦੁਪੱਟੇ ਵਿੱਚੋਂ ਅਜੇ ਵੀ ਹਲਕੀ ਜਿਹੀ ਨਰਮਿੰਦਰ ਦੀ ਖੁਸ਼ਬੂ ਆ ਰਹੀ ਸੀ, ਇੱਕ ਅਜਿਹੀ ਖੁਸ਼ਬੂ ਜੋ ਉਹਨਾਂ ਨੇ 50 ਸਾਲਾਂ ਤੋਂ ਸੁਣਨ ਲਈ ਤਰਸਦੇ ਸਨ। ਪ੍ਰੀਤਮ ਸਿੰਘ ਨੇ ਉਹ ਦੁਪੱਟਾ ਆਪਣੇ ਚਿਹਰੇ ਨਾਲ ਲਾਇਆ। ਉਹਨਾਂ ਦਾ ਸਰੀਰ ਕੰਬਣ ਲੱਗਾ ਤੇ ਅੱਖਾਂ ਵਿੱਚੋਂ ਅੱਥਰੂਆਂ ਦਾ ਹੜ੍ਹ ਵਹਿ ਤੁਰਿਆ। ਇਹ ਉਹ 50 ਸਾਲ ਦਾ ਜੰਮਿਆ ਹੋਇਆ ਦਰਦ ਸੀ ਜੋ ਅੱਜ ਟੁੱਟ ਕੇ ਬਾਹਰ ਆ ਰਿਹਾ ਸੀ। "ਤੂੰ ਤਾਂ ਚਲੀ ਗਈ ਨਰਮਿੰਦਰ, ਪਰ ਤੇਰਾ ਵਿਛੋੜਾ ਮੇਰੇ ਨਾਲ ਹੀ ਰਿਹਾ," ਉਹ ਬੁੱਢੀ ਆਵਾਜ਼ ਵਿੱਚ ਬੁੜਬੁੜਾਏ। ਉਹਨਾਂ ਨੂੰ ਯਾਦ ਆਇਆ ਕਿ ਕਿਵੇਂ ਨਰਮਿੰਦਰ ਇਸੇ ਦੁਪੱਟੇ ਨੂੰ ਸਿਰ ਤੇ ਲੈ ਕੇ ਸ਼ਰਮਾਉਂਦੀ ਸੀ, ਕਿਵੇਂ ਉਹ ਹਮੇਸ਼ਾ ਮੁਸਕਰਾਉਂਦੀ ਰਹਿੰਦੀ ਸੀ ਤੇ ਕਿਵੇਂ ਉਸ ਦੀਆਂ ਹੱਥਾਂ ਦੀ ਮੱਕੀ ਦੀ ਰੋਟੀ ਦਾ ਸਵਾਦ ਅੱਜ ਤੱਕ ਦੁਨੀਆ ਦੀ ਕਿਸੇ ਚੀਜ਼ ਵਿੱਚ ਨਹੀਂ ਮਿਲਿਆ।
ਪ੍ਰੀਤਮ ਸਿੰਘ ਨੇ ਦੁਪੱਟੇ ਨੂੰ ਹੌਲੀ ਨਾਲ ਵਾਪਸ ਪੇਟੀ ਵਿੱਚ ਰੱਖਿਆ, ਜਿਵੇਂ ਉਹ ਕਿਸੇ ਕੀਮਤੀ ਚੀਜ਼ ਨੂੰ ਨਹੀਂ, ਬਲਕਿ ਆਪਣੇ ਦਿਲ ਦੇ ਇੱਕ ਹਿੱਸੇ ਨੂੰ ਸੰਭਾਲ ਰਹੇ ਹੋਣ। ਉਹਨਾਂ ਨੂੰ ਅਹਿਸਾਸ ਹੋਇਆ ਕਿ ਸਮਾਂ ਭਾਵੇਂ ਕਿੰਨਾ ਵੀ ਬੀਤ ਜਾਵੇ, ਪਿਆਰ ਦੀਆਂ ਯਾਦਾਂ ਕਦੇ ਮਰਦੀਆਂ ਨਹੀਂ। ਉਹ ਸਿਰਫ ਦੱਬ ਜਾਂਦੀਆਂ ਨੇ ਤੇ ਸਹੀ ਸਮੇਂ ਤੇ ਬਾਹਰ ਆ ਕੇ ਉਹ ਰੂਹ ਨੂੰ ਰੋਸ਼ਨ ਕਰ ਜਾਂਦੀਆਂ ਨੇ, ਭਾਵੇਂ ਉਹ ਰੋਸ਼ਨੀ ਹੰਝੂਆਂ ਦੀ ਹੀ ਕਿਉਂ ਨਾ ਹੋਵੇ। ਬਾਬਾ ਪ੍ਰੀਤਮ ਸਿੰਘ ਉੱਠੇ। ਉਹਨਾਂ ਦੀ ਛੜੀ ਨੇ ਫਰਸ਼ ਤੇ ਇੱਕ ਹਲਕੀ ਜਿਹੀ ਆਵਾਜ਼ ਕੀਤੀ। ਉਹ ਪਿੱਛੇ ਮੁੜੇ ਬਿਨਾਂ ਦਰਵਾਜ਼ੇ ਵੱਲ ਤੁਰ ਪਏ। ਹੁਣ ਉਹ ਇਕੱਲੇ ਨਹੀਂ ਸਨ। ਹੁਣ ਉਹਨਾਂ ਦੇ ਨਾਲ ਨਰਮਿੰਦਰ ਦਾ ਦੁਪੱਟਾ ਤੇ ਉਸ ਦੀਆਂ 50 ਸਾਲ ਪੁਰਾਣੀਆਂ ਪਰ ਤਾਜ਼ੀਆਂ ਯਾਦਾਂ ਸਨ। ਪੁਰਾਣੇ ਵਿਹੜੇ ਵਿੱਚ ਚੁੱਪ ਦੁਬਾਰਾ ਛਾ ਗਈ, ਪਰ ਇਸ ਵਾਰ ਚੁੱਪ ਭਾਰੀ ਨਹੀਂ, ਸਗੋਂ ਯਾਦਾਂ ਨਾਲ ਭਰੀ ਹੋਈ ਸੀ।
ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ ਤੇ ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ।